ਉਹ ਬੰਦ ਕਰ ਸਿਗਰਟਾਂ ਸੁਗਟਾਂ ਬੰਦ ਕਰ ਤੂੰ, ਬੰਦ ਕਰ। ਰੇੜਾ ਤੋੜਨਾ ਮੈਂ ਤੈਨੂੰ ਦੱਸਾਂ, ਸਿਗਰਟਾਂ ਸੁਗਟਾਂ ਹੀ ਮੈਂ ਚੱਕ ਕੇ ਇਹਨੂੰ ਫੜੋ, ਰੇੜੇ ਖਾਲੀ ਕਰਾਇਆ ਤਾ ਰੇੜਾ। ਆ ਲਾਓ ਯਾਰ ਟਾਂਗੀ ਲਾਓ ਇਹਨੂੰ, ਖੋਲੋ ਇਹਨੂੰ। ਖੋਲੋ ਆ ਚੱਕੋ ਬਾਈ, ਇਹਨਾਂ ਦਾ ਕਰਾਓ। ਆ ਕਿਹਦਾ ਪਿਆ ਸਮਾਨ? ਸਮਾਨ ਕਿਹਦਾ ਪਿਆ? ਉਹ ਚੱਕ ਲਾ, ਮੈਂ ਉਹ ਵੀ ਚੱਕੂਗਾ। ਚਲੋ ਚਲੋ ਉਧਰ ਕਰ ਪਾ ਯਾਰ, ਵਾ
ਪਾਲੇ ਪਾਲੇ ਲੱਦੋ ਇਹਨਾਂ ਨੂੰ ਇੱਥੇ ਰਾਤ ਨੂੰ ਸ਼ਾਮ ਨੂੰ ਘੰਟਾ ਘੰਟਾ
ਅਗਲੇ ਤੇ ਕਰੋ, ਅਗਲੇ ਤੇ।
ਚੱਕੋ ਚੱਕੋ ਸਾਰੇ।
ਲੁਧਿਆਣੇ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਜਿਹੜਾ ਨਗਰ ਨਿਗਮ ਦਾ ਤਹਿਬਜ਼ਾਰੀ ਵਿੰਗ ਹੈ, ਉਹਨਾਂ ਤੇ ਅਕਸਰ ਇਹ ਦੋਸ਼ ਲੱਗਦੇ ਨੇ ਕਿ ਜਦੋਂ ਕਾਰਵਾਈ ਕਰਨ ਆਉਂਦੇ ਆ, ਇਨਕਰੋਚਮੈਂਟ ਹਟਾਉਣ ਆਉਂਦੇ ਆ, ਤੇ ਉਹਨਾਂ ਦੇ ਵੱਲੋਂ ਗਰੀਬਾਂ ਦੇ ਉੱਤੇ ਜਿਹੜੇ ਆ ਉਹਨਾਂ ਦੇ ਕਾਰਵਾਈ ਕੀਤੀ ਜਾਂਦੀ ਹੈ, ਰੇਹੜੀਆਂ ਫੜੀਆਂ ਜ਼ਰੂਰ ਚੱਕੀਆਂ ਜਾਂਦੀਆਂ ਨੇ, ਪਰ ਜਿਹੜੇ ਅਮੀਰ ਲੋਕ ਨੇ, ਰਸੂਖਦਾਰ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਅੱਜ ਲੁਧਿਆਣਾ ਦੀ ਜਿਹੜੀ ਤਹਿਬਜ਼ਾਰੀ ਵਿੰਗ ਹੈ, ਨਗਰ ਨਿਗਮ ਦੀ ਜਿਹੜੀ ਟੀਮ ਹੈ, ਲੁਧਿਆਣੇ ਦੇ ਸਿਵਲ ਹਸਪਤਾਲ ਦੇ ਕੋਲ ਪਹੁੰਚੀ ਹੈ। ਉੱਥੇ ਉਹਨਾਂ ਨੇ ਸਿਵਲ ਹਸਪਤਾਲ ਦੇ ਸਾਹਮਣੇ ਜਿਹੜੇ ਰੇਹੜੀਆਂ ਲੱਗੀਆਂ ਸੀ, ਫੜੀਆਂ ਲੱਗੀਆਂ ਸੀ, ਉਹ ਸਾਰੀਆਂ ਚੱਕੀਆਂ। ਔਰ ਉਸ ਤੋਂ ਬਾਅਦ ਜਿਹੜੇ ਉੱਥੇ ਇਹ ਵੀ ਦੱਸ ਦਈਏ ਕਿ ਜਿੱਥੇ ਕਾਰਵਾਈ ਹੋਈ ਹੈ ਫਿਲਹਾਲ ਉਹ ਦੱਸੀ ਜਾ ਰਹੀ ਗਲਾਡਾ ਦੀ ਥਾਂ, ਪਰ ਨਗਰ ਨਿਗਮ ਦੇ ਜਿਹੜੇ ਅਫਸਰ ਮੌਕੇ ਤੇ ਆਏ ਆ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਕਾਰਵਾਈ ਹੈ ਗਲਾਡਾ ਨੂੰ ਦੱਸ ਕੇ ਕੀਤੀ ਜਾ ਰਹੀ ਹੈ। ਪਰ ਉਸ ਦੇ ਬਾਅਦ ਜਦੋਂ ਗਰੀਬਾਂ ਦੀਆਂ ਰੇਹੜੀਆਂ ਫੜੀਆਂ ਚੱਕੀਆਂ ਗਈਆਂ ਨੇ, ਉਸ ਤੋਂ ਚੰਦ ਕਦਮ ਦੂਰ ਹੀ ਗਲਾਡਾ ਦੀ ਥਾਂ ਦੇ ਉੱਤੇ ਬਕਾਇਦਾ ਪੂਰਾ ਰੈਸਟੋਰੈਂਟ ਲਾਇਆ ਜਾ ਰਿਹਾ। ਉੱਥੇ ਆ ਕੇ ਨਗਰ ਨਿਗਮ ਟੀਮ ਨੇ ਕੀ ਕੁਝ ਕੀਤਾ ਸੀ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਟਾਈਮ ਮੌਜੂਦ ਹਾਂ ਲੁਧਿਆਣੇ ਦੇ ਸਿਵਲ ਹਸਪਤਾਲ ਦੇ ਆਪੋਜ਼ਿਟ, ਇੱਥੇ ਨੈਚੁਰਲ ਥ੍ਰੀ ਔਰ ਪੂਰੀ ਮਾਰਕੀਟ ਬਣੀ ਹੋਈ ਹੈ ਗਲਾਡਾ ਦੀ, ਜਿੱਥੇ ਨਗਰ ਨਿਗਮ ਦੇ ਵੱਲੋਂ ਇੱਕਦਮ ਆ ਕੇ ਕਾਰਵਾਈ ਦੀ ਗੱਲ ਤਾਂ ਆਖੀ ਗਈ, ਪਰ ਇੱਥੋਂ ਦੀ ਚਾਰ ਕੁਰਸੀਆਂ ਚੱਕਣ ਤੋਂ ਬਾਅਦ ਨਗਰ ਨਿਗਮ ਦੇ ਅਫਸਰ ਦੂਜੇ ਪਾਸੇ ਤੁਰ ਗਏ, ਜਿੱਥੋਂ ਸਿੱਧੇ ਤੌਰ ਤੇ ਇਹ ਕਿਹਾ ਜਾ ਸਕਦਾ ਕਿ ਇਹ ਟਾਈਮ ਦਿੱਤਾ ਗਿਆ ਇਹਨਾਂ ਨੂੰ ਬਕਾਇਦਾ ਕਿ ਆਪਣਾ ਸਮਾਨ ਚੱਕਣ ਲਈ। ਔਰ ਜਿਹੜੀ ਪਿਕ ਐਂਡ ਚੂਜ਼ ਜਿਹੜਾ ਉਹਨਾਂ ਦੇ ਦੋਸ਼ ਲੱਗਦੇ ਨੇ, ਇਹ ਸਿੱਧੇ ਤੌਰ ਤੇ ਕਹੇ ਜਾ ਸਕਦੇ ਨੇ ਕਿ ਇਹ ਗਲਤ ਨਹੀਂ, ਸਹੀ ਦੋਸ਼ ਲਗਾਏ ਜਾਂਦੇ ਨੇ, ਕਿਉਂਕਿ ਇੱਥੇ ਸਾਰਾ ਸਮਾਨ ਜਿਹੜਾ ਆ ਫੁੱਟਪਾਥ ਦੇ ਉੱਤੇ ਬਕਾਇਦਾ ਰੈਸਟੋਰੈਂਟ ਲਾਇਆ ਜਾ ਰਿਹਾ, ਕੁਰਸੀਆਂ ਟੇਬਲ ਮੇਜ਼ਾਂ ਲੱਗੀਆਂ ਹੋਈਆਂ ਔਰ ਬਾਹਰ ਹੀ ਜਿਹੜਾ ਕਿ ਖਾਣ ਪੀਣ ਦੇ ਸਮਾਨ ਦੇ ਸਟਾਲ ਤੱਕ ਲੱਗੇ ਹੋਏ ਨੇ। ਪਰ ਜਿਹੜੇ ਨਗਰ ਨਿਗਮ ਦੇ ਅਫਸਰ ਆਏ ਨੇ, ਆਖਣ ਨੂੰ ਤਾਂ ਉਹ ਇੱਥੇ ਕਾਰਵਾਈ ਕਰ ਗਏ, ਪਰ ਇੱਥੋਂ ਦੀ ਚਾਰ ਕੁਰਸੀਆਂ ਚੱਕਣ ਤੋਂ ਬਾਅਦ ਸਟਾਫ ਨੂੰ ਸਾਰਾ ਟਾਈਮ ਦੇ ਦਿੱਤਾ ਗਿਆ ਕਿ ਬਕਾਇਦਾ ਸਮਾਨ ਚੱਕਿਆ ਜਾਵੇ, ਅੰਦਰ ਕੀਤਾ ਜਾਵੇ। ਔਰ ਇਹ ਅਸੀਂ ਨਹੀਂ ਕਹਿ ਰਹੇ, ਤਸਵੀਰਾਂ ਖੁਦ ਬੋਲ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਫੁੱਟਪਾਥ ਜਿਹੜਾ ਪੂਰੇ ਦਾ ਪੂਰਾ ਕਬਜ਼ਾ ਕੇ ਇੱਥੇ ਇੱਕ ਹੋਟਲ ਰੈਸਟੋਰੈਂਟ ਲਾਇਆ ਜਾ ਰਿਹਾ। ਔਰ ਇਹ ਸਾਰਾ ਸਮਾਨ ਜਿਹੜਾ ਆ ਇੱਥੇ ਬਿਲਕੁਲ ਜਨਰੇਟਰ ਜਿਹੜਾ ਵੱਡਾ ਲੱਗਿਆ, ਟਰਾਂਸਫਾਰਮਰ ਲੱਗਿਆ, ਉਹਦੇ ਨਾਲ ਇਹਨਾਂ ਦਾ ਸਾਰਾ ਸਟਾਲ ਲੱਗੇ ਹੋਏ ਨੇ। ਔਰ ਇਹੀ ਨਹੀਂ ਕਿ ਜਿਹੜੀ ਬਾਕੀ ਪੂਰੀ ਮਾਰਕੀਟ ਹੈ ਉੱਥੇ ਵੀ ਸਾਰਾ ਜਿਹੜਾ ਬਾਹਰ ਕੰਮ ਜ਼ਰੂਰ ਕੀਤਾ ਜਾ ਰਿਹਾ ਸੀ, ਪਰ ਨਗਰ ਨਿਗਮ ਅਫਸਰ ਜਿਹੜੇ ਬੜੇ ਉਹਨਾਂ ਨੇ ਗੱਲ ਆਖੀ ਸੀ ਕਿ ਅਸੀਂ ਕਾਰਵਾਈ ਜ਼ਰੂਰ ਕਰਾਂਗੇ, ਕੋਈ ਦਬਾਅ ਨਹੀਂ ਹੈ, ਕੋਈ ਸਾਡੇ ਦੇ ਉੱਤੇ ਰਸੂਖ ਕਿਸੇ ਦਾ ਵੀ ਹੋਵੇ ਕਾਰਵਾਈ ਜ਼ਰੂਰ ਹੋਏਗੀ। ਇਹ ਤਸਵੀਰਾਂ ਆਪ ਦੱਸ ਰਹੀਆਂ ਨੇ ਕਾਰਵਾਈ ਕਿਸ ਤਰੀਕੇ ਨਾਲ ਹੋ ਰਹੀ ਹੈ। ਸੋ ਨਗਰ ਨਿਗਮ ਦੇ ਅਫਸਰ ਜਿਹੜੇ ਆ ਇੱਥੇ ਕਾਰਵਾਈ ਜਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਅੱਖਾਂ 'ਚ ਘੱਟਾ ਪਾਉਣ ਵਾਲੀ ਕਾਰਵਾਈ ਇੱਥੇ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੀ ਇੱਕ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਉੱਥੇ ਸਾਰਾ ਸਮਾਨ ਚੱਕਣ ਲਈ ਟਾਈਮ ਦੇ ਦਿੱਤਾ ਗਿਆ, ਦੂਜੇ ਪਾਸੇ ਇੱਕ ਰੇਹੜੀ ਦੇ ਉੱਤੇ ਪੂਰੀ ਦੀ ਪੂਰੀ ਟੀਮ ਟੁੱਟ ਕੇ ਪੈ ਗਈ ਬਈ ਉਹ ਰੇਹੜੀ ਚੁਕਾਉਣ ਦੇ ਵਾਸਤੇ ਸਾਰੀ ਟੀਮ, ਖੁਦ ਅਫਸਰ ਤੇ ਸਟਾਫ ਉੱਥੇ ਮੌਜੂਦ ਲੱਗੇ ਹੋਏ ਨੇ।
ਤੁਹਾਨੂੰ ਨਾ ਮੈਂ ਵੀਹ ਘੱਟੋ ਘੱਟ ਰੋਕ ਕੇ ਕਹਿ ਕੇ ਗਿਆ ਵੀ ਆ ਤਰਪਾਲਾਂ ਦੇ ਸਮਾਨ ਚੱਕ ਲਓ। ਮੈਂ ਤੈਨੂੰ ਦੱਸਤਾ, ਮੁੜ ਕੇ ਇੱਥੇ ਰੇੜੀ ਲੱਗ ਗਈ ਹਿਸਾਬ ਲਾ ਲਈ।
ਹਾਂਜੀ ਹਾਂਜੀ, ਚੱਲ ਪਿਓ ਭਾਜੀ, ਮੈਂ ਪਾਵਰ ਬੈਂਕ ਮੰਗਾ ਲਿਆ ਘਰੋਂ।
ਕੋਈ ਨਹੀਂ, ਇੱਥੇ ਗੰਦ ਨੂੰ ਇੱਥੇ ਨਹੀਂ ਲੱਗਣੀ ਰੇੜੀਆਂ, ਫੁੱਟਪਾਥ ਤੇ ਰੇੜੀਆਂ ਲਾਓਗੇ ਤੁਸੀਂ? ਟੇਬਲ ਚੱਕੋ ਇਹਨਾਂ ਦੇ ਯਾਰ, ਖਾਲੀ ਕਰੋ, ਖਾਲੀ ਕਰੋ ਰੋਡ। ਉਹ ਬੰਦ ਕਰੋ ਸਿਗਰਟਾਂ ਸੁਗਰਟਾਂ, ਬੰਦ ਕਰ ਤੂੰ, ਬੰਦ ਕਰ। ਆ ਸੋਟੀਆਂ ਲਾ ਯਾਰ ਲੈ ਕੇ ਚਲੋ ਥੱਲੇ ਪਏ। ਆ ਕੱਟੋ ਟਾਂਕੇ ਕੱਟੋ ਬਾਹਰ, ਆ ਲਾਓ ਇਹਨੂੰ। ਰੇੜਾ ਤੋੜਨਾ ਮੈਂ ਤੈਨੂੰ ਦੱਸਾਂ, ਸਿਗਰਟਾਂ ਸੂਟਾਂ ਹੀ ਮੈਂ ਚੱਕ ਕੇ ਇਹਨੂੰ ਫੜੋ, ਰੇੜੇ ਖਾਲੀ ਕਰਾਇਆ ਤਾ ਰੇੜਾ। ਕੱਟੋ ਹਸਪਤਾਲ ਦੇ ਮੂਹਰੇ ਤਾਂ ਸਿਗਰਟਾਂ ਨਾ ਵੇਚੀਏ। ਆ ਲਾਓ ਯਾਰ ਟਾਂਗੀ ਲਾਓ ਇਹਨੂੰ, ਖੋਲੋ ਇਹਨੂੰ, ਖੋਲੋ ਇਹਨੂੰ। ਉਹ ਆ ਤੇਰਾ ਆ ਤੇਰਾ ਕੀ ਪਾਇਆ ਪਿਆ?
रेडी लेके गए ना, और रेडी का पिकअप रखा था, रेडी ले गए सब उठा के, हाँ सब अलग कर लेता हूँ, रेडी ले गए उठा के। नहीं सब धो धा के तो लगाता हूँ सर।
ਆ ਧੋ ਗਿਆ, ਦੇਖ ਲੈ ਤੇਰੇ ਸਾਹਮਣੇ ਪਿਆ ਹੈ।
नहीं अब माल तो गिरा है बाबू से क्या
ਉਹ ਇਹਦਾ ਪਾਈ ਰੇੜੀ ਪਾਈ ਹੈ ਕਿ ਨਹੀਂ? ਇਹਦਾ ਕੱਢ ਕੇ ਸਮਾਨ ਰੇੜੀ ਪਾਈ ਇਹਦੀ,
ले गया ले गया ले गया ले रेडी ले गया।
ਇਹਨੂੰ ਕਰ ਇਕੱਠਾ ਸਮਾਨ, ਕਰ ਇਕੱਠਾ ਰੁਕ ਪਹਿਲਾਂ।
नहीं कर रहा हूँ कर रहा हूँ।
ਆ ਚੱਕੋ ਬਾਬਾ, ਇਹਨਾਂ ਦਾ ਕਰਾਓ। ਆ ਕਿਹਦਾ ਪਿਆ ਸਮਾਨ? ਸਮਾਨ ਕਿਹਦਾ ਪਿਆ?
ਚੁਕਾ ਦਿੰਦਾ ਬਸ। ਸਰ ਸਰ ਪੈਸੇ ਦੀ ਬਸ ਉਦੋਂ ਹੁਣੇ ਮੰਗਾ ਕੇ ਟੋਪੇ ਦੇਣੀ ਹੈ।
ਕੋਈ ਨਹੀਂ, ਕੋਈ ਨਹੀਂ, ਕਰਾ ਦੇਣ।
ਨਹੀਂ ਸਰ, ਉਹ ਮੇਰਾ ਮੇਰਾ ਤੁਸੀਂ ਦੱਸੋ, ਮੇਰਾ ਕੀ ਮੈਂ ਦੱਸਦਾ ਨਾ, ਮੈਂ ਤੂੰ ਨਾਂ ਦੱਸ ਦਿਓ।
ਬੱਪਨ ਆਂਦਾ ਇੰਸਪੈਕਟਰ, ਬੱਪਨ ਆਂਦਾ ਇੰਸਪੈਕਟਰ।
ਆ ਤਾਂ ਹੁਣੇ ਕੰਪਲੇਂਟ ਇਹਦੀ ਕੀਤੀ ਜੀ, ਇਹ ਵੀ ਤੁਹਾਡੇ ਇੱਥੇ ਹੀ ਹੈ।
ਆਓ ਵੀ ਆਓ ਅੰਦਰ।
ਆ ਗਏ ਜੀ, ਆ ਗਏ, ਆਇਓ ਸਾਰੇ।
भाई ਗੱਡੀ ਇੱਧਰ ਲਿਆਓ ਉੱਥੇ।
ਤਰਪਾਲ ਲਾਓ, ਤਰਪਾਲ ਖੋਲੋ ਜੀ। ਉਹ ਚੱਕ ਲਾ, ਮੈਂ ਉਹ ਵੀ ਚੱਕੂਗਾ। ਚਲੋ ਚਲੋ ਉਧਰ ਕਰ।
ਪਾ ਯਾਰ ਪਾ ਅਗਲੇ ਤੇ ਕਰੋ, ਅਗਲੇ ਤੇ।
ਲਈ ਆਇਆ ਸੀਗਾ ਯਾਰ। ਉਹ ਕਹਿੰਦਾ ਨਾ ਸ਼ਿਕਾਇਤ ਕਰਨੀ ਸਾਡੇ ਕੋਲ ਆ ਕੇ ਬਹਿ ਜਾਂਦਾ, ਸਾਨੂੰ ਕਾਰਵਾਈ ਨਹੀਂ ਕਰਨੀ ਪੈਂਦੀ।
ਸੋ ਰੇੜੀ ਜਿਹੜੀ ਹੈ, ਰੇੜੀਆਂ ਫੜੀਆਂ ਸਾਰੀਆਂ ਪੂਰੇ ਜੋਰਾ ਸ਼ੋਰਾ ਦੇ ਨਾਲ, ਜੋਸ਼ ਦੇ ਨਾਲ ਚੱਕੀਆਂ ਜਾ ਰਹੀਆਂ ਨੇ। ਜਿਹੜਾ ਕਿ ਜਿੱਦਾਂ ਨਗਰ ਨਿਗਮ ਜਿਹੜੇ ਅਫਸਰ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਇੰਕਰੋਚਮੈਂਟ ਨਹੀਂ ਹੋਣ ਦਿੱਤੀ ਜਾਏਗੀ, ਕੋਈ ਕਾਰਵਾਈ ਨਹੀਂ ਹੋਣ ਦਿੱਤੀ ਜਾਏਗੀ। ਇੰਸਪੈਕਟਰ ਸਾਹਿਬ, ਇੱਕ ਮਿੰਟ, ਇੱਕ ਚੀਜ਼ ਦੱਸਿਓ, ਤੁਸੀਂ ਹੁਣ ਇੱਥੋਂ ਦੀ ਕਾਰਵਾਈ ਸ਼ੁਰੂ ਕੀਤੀ ਹੈ, ਚਾਰ ਕੁਰਸੀਆਂ ਚੱਕੀਆਂ, ਬਾਕੀ ਉਹ ਟਾਈਮ ਦਿੱਤਾ ਉਹਨਾਂ ਨੂੰ ਸਾਰੇ ਸਟਾਲ ਪਿਛਲੀ ਮਸ਼ੀਨਾਂ ਅੰਦਰ ਚੱਕਣ ਲਈ ਜਾਣ ਦਾ?
ਨਹੀਂ ਨਹੀਂ ਨਹੀਂ, ਟਾਈਮ ਨਹੀਂ, ਟਾਈਮ ਨਹੀਂ। ਐਕਚੁਅਲ ਪਤਾ ਕੀ ਹੈ, ਜੇ ਅਸੀਂ ਉਸ ਚੀਜ਼ ਨੂੰ ਇੱਕ ਜਣੇ ਦਾ ਸਮਾਨ ਚੱਕ ਲਾਂਗੇ ਨਾ, ਅੱਗੇ ਗਾਂਹ ਵਾਲਾ ਰਸਤਾ ਕਲੀਅਰ ਹੋ ਜਾਂਦਾ।
ਜੀ ਜੀ ਜੀ
ਉਹੀ ਪਿਕ ਐਂਡ ਚੂਜ਼ ਵਾਲੀ ਸਾਡੇ ਤੇ ਕੰਪਲੇਂਟ ਵੈਰੀਫਾਈ ਹੋ।
ਹਾਂਜੀ, ਮੈਂ ਮੈਂ ਉਹੀ ਚੀਜ਼ ਪੁੱਛਣਾ ਚਾਹ ਰਿਹਾ।
ਅਸੀਂ ਕਿਸੇ ਨੂੰ ਵੀ ਜਦ ਤੱਕ ਇੱਥੇ ਪੂਰਾ ਕਲੀਅਰ ਨਹੀਂ ਨਾ ਹੁੰਦਾ, ਅਸੀਂ ਇੱਥੇ ਹੀ ਖੜੇ ਹਾਂ, ਅਸੀਂ ਕਿਤੇ ਨਹੀਂ ਜਾਣਾਗਾ।
ਓਕੇ, ਨਹੀਂ ਨਹੀਂ, ਜਿਸ ਤਰੀਕੇ ਨਾਲ ਹੁਣ ਆ ਨੈਚੁਰਲ ਵਾਲਾ ਇਹਨਾਂ ਦੇ ਤੁਸੀਂ ਇੱਥੋਂ ਕੁਰਸੀਆਂ ਚੱਕੀਆਂ ਜ਼ਰੂਰ, ਬਟ ਉਹ ਸਾਰੇ ਦਾ ਸਾਰਾ ਸਾਡੇ ਕੋਲ ਸ਼ਾਰਟ ਨੇ, ਹਰ ਚੀਜ਼ ਅੰਦਰ ਲਿਜਾ ਰਹੇ ਨੇ ਚੱਕ ਕੇ।
ਹਾਂ, ਹੁਣ ਹੁਣ ਤੁਸੀਂ ਇਹ ਵੇਖੋ, ਹਾਂ, ਨਹੀਂ ਨਹੀਂ ਨਹੀਂ, ਉਹ ਦੇਖੋ, ਉਹ ਮੈਂ ਦੱਸਦਾ ਵੀ ਉਹ ਜਦੋਂ ਤੱਕ ਚੱਕਦੇ ਨਹੀਂ ਦਸਾਂ ਮਿੰਟਾਂ ਤੱਕ।
ਅੱਛਾ ਜੀ,
ਦੇਖੋ ਪਤਾ ਕੀ ਗੱਲ ਹੈ, ਜੇ ਮੈਂ ਇਹ ਇਹਨਾਂ ਦਾ ਕੱਲੇ ਚੱਕਦਾ, ਮੂਹਰੋਂ ਖਾਲੀ ਹੋਣਾ ਜੀ।
ਠੀਕ ਹੈ।
ਸਾਡੇ ਤੇ ਉਹੀ ਇੰਪਲੀਮੈਂਟ ਹੋਏ ਨਾ ਵੀ ਪਿਕ ਐਂਡ ਚੂਜ਼ ਕਰਤਾ ਇਹਨਾਂ ਨੇ, ਵੀ ਨੈਚੁਰਲ ਤੇ ਟਾਈਮ ਵੇਸਟ ਕੀਤਾ ਅਸੀਂ।
ਨਹੀਂ, ਪਰ ਤੁਸੀਂ ਹੁਣ ਇੱਕ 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 ਸਾਰੇ ਤੁਹਾਡੇ ਮੇਰੇ ਕੋਲ, ਤੁਸੀਂ ਆਪ ਖੁਦ ਸਟਾਫ ਹੋ, ਰੇਹੜੀ ਦੇ ਉੱਤੇ ਲੱਗੇ ਹੋ, ਸਾਰਾ ਕੁਝ ਚੁਕਾਇਆ, ਠੀਕ ਹੈ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਇਨਕਰੋਚਮੈਂਟ ਹਟਾ ਰਹੇ ਹੋ, ਬਟ ਮੈਂ ਤਾਂ ਸਿਰਫ ਇੰਨਾ ਕੁ ਮੇਰਾ ਇੱਕ ਸਵਾਲ ਇਹੀ ਹੈ ਵੀ ਹੁਣ ਆਹ ਪੂਰੀ ਦੀ ਪੂਰੀ ਲਾਈਨ ਕਬਜਾਈ ਹੋਈ ਹੈ, ਉਹ ਤਾਂ ਚੱਕ ਕੇ ਸਮਾਨ ਅੰਦਰ ਰੱਖ ਰਹੇ ਨੇ, ਸਾਰਾ ਸਟਾਫ ਉਹਨਾਂ ਨੇ ਲਗਾਤਾ, ਤੁਸੀਂ ਉਹ ਚੀਜ਼ ਦਾ ਕਿਉਂ ਨਹੀਂ ਚੱਕ ਰਹੇ?
ਨਹੀਂ ਨਹੀਂ, ਇਹ ਵੀ ਇਹ ਵੀ ਇਹ ਵੀ ਇਹ ਵੀ ਕਲੀਅਰ ਕਰਕੇ ਜਾਵਾਂ। ਨਹੀਂ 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 ਨਹੀਂ, ਉਹ ਵੀ ਚੱਕਾਂਗੇ। ਐਕਚੁਅਲ ਉੱਥੇ ਸਾਡੇ ਮਿਸਬਿਹੇਵ ਕੀਤਾ ਸਟਾਫ ਨਾਲ।
ਅੱਛਾ, ਓਕੇ।
ਅਸੀਂ ਇਹ ਇਹ ਨਹੀਂ ਵੀ ਤੁਹਾਨੂੰ ਜਦ ਤੱਕ ਤੁਸੀਂ ਕਹੋਗੇ ਵੀ ਹਾਂ ਕਲੀਅਰ ਨਹੀਂ ਸਾਡਾ ਹੀ, ਉਹ ਤੱਕ ਦੇਖੀਏ।
ਨਹੀਂ ਨਹੀਂ, ਅਸੀਂ ਨਹੀਂ, ਇੱਥੇ ਤੁਹਾਡਾ ਕੰਮ ਹੈ, ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਤੁਸੀਂ ਦੇਖਣਾ ਕਲੀਅਰ ਕਰ ਰਹੇ ਆ, ਅਸੀਂ ਤਾਂ ਖਬਰ ਕਰ ਰਹੇ ਹਾਂ, ਤੁਹਾਡੇ ਕੋਲ ਪੱਖ ਪੁੱਛ ਰਹੇ ਹਾਂ ਜੀ।
ਹਾਂ, ਨਹੀਂ ਨਹੀਂ, ਚਲੋ ਦੇਖ, ਨਹੀਂ ਨਹੀਂ, ਅਸੀਂ ਕਲੇ ਦੇਖੋ, ਅਸੀਂ ਦੇਖੋ ਕਲੀਅਰ ਕਰਕੇ ਜਾਵਾਂਗੇ।
ਜੀ
ਅਸੀਂ ਐਂਬੂਲੈਂਸ ਕਰਕੇ ਇਹ ਕੀਤਾ ਅਸੀਂ ਕੋਈ ਕੋਈ ਹਾਂ
ਜੀ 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 ਬਿਲਕੁਲ ਠੀਕ ਹੈ। ਹਾਲਾਤ ਇਹ ਹੋਏ ਪਏ ਆ ਵੀ ਇੱਥੇ ਐਂਬੂਲੈਂਸ ਇੱਕ, ਇੱਥੇ ਸਿਵਲ ਹਸਪਤਾਲ, ਸੀਐਮਸੀ ਹਸਪਤਾਲ।
ਦੇਖੋ ਪਹਿਲਾਂ ਕੀ, ਦੇਖੋ ਪਹਿਲਾਂ ਉਹ ਦੇਖੋ ਉਹਦੇ ਸਾਹਮਣੇ ਸਿਵਲ ਹਸਪਤਾਲ ਦੇ ਬਾਹਰ ਮੰਜੇ ਲੱਗ ਗਏ, ਅਸੀਂ ਪਹਿਲਾਂ ਉੱਥੇ ਹੀ ਰਿਮੂਵ ਕੀਤਾ।
ਮੈਂ ਬਿਲਕੁਲ ਮੈਂ ਇਹੀ ਚੀਜ਼ ਕਹਿ ਰਿਹਾ ਨਾ
ਇੱਕ ਗੱਲ ਦੱਸਦਾ ਵੀ ਜਿਹੜੀਆਂ ਗੱਡੀਆਂ ਦਾ ਉਹ ਟ੍ਰੈਫਿਕ ਵੇਖੂਗੀ, ਜਿਹੜਾ ਸਮਾਨ ਦੀ ਆ ਉਹ ਉਹਦੀ ਉਹ ਉਹਦੀ ਉਹ ਉਹ ਰੇੜੀਆਂ ਦੀ ਮੈਂ ਹਜੇ ਪਿਛਲੇ ਹਫ਼ਤੇ ਹੀ ਕਾਰਵਾਈ ਕਰਕੇ ਹਟਿਆ, ਦੁਬਾਰਾ ਫੇਰ ਮੈਂ ਕੀ ਪਤਾ ਸ਼ਾਇਦ ਹੁਣ ਜਾਂਦੇ ਹੀ ਕਰ ਜਾਂ, ਪਰ ਜੇ ਮੈਂ ਹੁਣ ਇਹਦੇ ਵਿੱਚ ਕਹਿ ਦੂੰਗਾ ਤੇ ਮੇਰਾ ਰਸਤਾ ਹੀ ਕਲੀਅਰ ਹੋ ਜਾਊਗਾ।
ਜੀ। ਨਹੀਂ, ਉਹਨਾਂ ਦਾ ਸਮਾਨ ਉਹਨਾਂ ਦੇ ਅੱਗੇ ਅੱਗੇ ਲੋਕਾਂ ਨੇ ਰੇਹੜੀਆਂ ਲਵਾਈਆਂ ਹੋਈਆਂ, ਦੋ ਦੋ ਹਜ਼ਾਰ ਕਿਰਾਇਆ ਲੈਂਦੇ ਇੱਥੇ। ਜੀ ਜੀ ਵੀ ਓਕੇ ਜੀ, ਓਕੇ, ਚਲੋ ਤੁਸੀਂ ਫਿਲਹਾਲ ਮਤਲਬ ਸਾਰੀ ਕਾਰਵਾਈ ਕਰੋਗੇ ਇੱਥੇ।
ਹਾਂ, ਬਿਲਕੁਲ ਕੰਪਲੀਟ ਕਰਕੇ ਜਾਊਂਗਾ ਮੈਂ।
ਸੋ ਇਹ ਨੇ ਨਗਰ ਨਿਗਮ ਦੇ ਅਫਸਰ ਇੰਸਪੈਕਟਰ ਵਿਪਨ ਹਾਂਡਾ, ਜਿਨ੍ਹਾਂ ਦਾ ਕਹਿਣਾ ਹੈ ਕਿ ਇੱਥੇ ਕਾਰਵਾਈ ਕਰਕੇ ਜਾਣਗੇ। ਤਸਵੀਰਾਂ ਜਿਹੜੀਆਂ ਨੇ ਮੂੰਹੋਂ ਬੋਲ ਰਹੀਆਂ ਨੇ ਕਾਰਵਾਈ ਕਿਸ ਤਰ੍ਹਾਂ ਹੋ ਰਹੀ ਹੈ। ਸੋ ਅਸੀਂ ਅੱਗੇ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਇੱਥੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਪਿਕ ਐਂਡ ਚੂਜ਼ ਦੇ ਦੋਸ਼ ਨੇ ਉਹ ਕਿਸ ਹੱਦ ਤੱਕ ਸਹੀ ਨੇ, ਇਹ ਕਿਉਂਕਿ ਅਸੀਂ ਨਹੀਂ ਬੋਲਣਾ, ਇਹ ਤਸਵੀਰਾਂ ਦੱਸਣਗੀਆਂ। ਔਰ ਤਸਵੀਰ ਤੁਹਾਨੂੰ ਪਹਿਲੇ ਵੀ ਅਸੀਂ ਦਿਖਾਈ ਹੈ, ਕਿਉਂਕਿ ਨਗਰ ਨਿਗਮ ਦੇ ਉੱਤੇ ਅਕਸਰ ਜਿਹੜੇ ਹੈ ਤਹਿ ਬਜ਼ਾਰੀ ਵਿੰਗ ਤੇ ਇਹੀ ਦੋਸ਼ ਹੁੰਦੇ ਨੇ ਕਿ ਉਹ ਪਿਕ ਐਂਡ ਚੂਜ਼ ਕਰਦੇ ਨੇ, ਜਿਹੜੇ ਵੱਡੇ ਲੋਕ ਨੇ, ਜਿਹੜੇ ਸਮਰੱਥ ਨੇ, ਜਿਨ੍ਹਾਂ ਦੇ ਕੋਲੇ ਰਸੂਖ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਔਰ ਇਹ ਤਸਵੀਰ ਜਿਹੜੀ ਹੈ ਹੁਣ ਆਪਣੇ ਮੂੰਹੋਂ ਬੋਲੀ ਹੈ। ਸਾਹਮਣੇ ਨਗਰ ਨਿਗਮ ਦੀ ਜਿਹੜੀ ਗੱਡੀ ਖੜੀ ਹੈ ਜਿਹਦੇ ਵਿੱਚ ਸਮਾਨ ਪਾਇਆ ਗਿਆ, ਔਰ ਇਹਦੇ ਵਿੱਚ ਜੇਕਰ ਤਸਵੀਰ ਆਪਣੇ ਆਪ ਦੱਸਦੀ ਹੈ ਕਿ ਇਹ ਜਿਹੜਾ ਸਮਾਨ ਹੈ ਇਹ ਕਿੰਨਾ ਦਾ ਹੈ, ਉਹ ਕਿਸ ਤਰੀਕੇ ਦਾ ਸਮਾਨ ਹੈ। ਰੇੜੀਆਂ, ਫੜੀਆਂ, ਮੰਜੇ, ਜਿਹੜੇ ਗਰੀਬ ਲੋਕ ਸੀ ਜਿਹੜੇ ਰੋਟੀ ਕਮਾਉਣ ਲਈ ਸੜਕ ਤੇ ਬੈਠ ਕੇ ਕੰਮ ਕਰ ਰਹੇ ਆ, ਉਹਨਾਂ ਦੇ ਵਾਸਤੇ ਤਾਂ ਠੋਕ ਕੇ ਕਾਰਵਾਈ ਹੋ ਰਹੀ ਹੈ, ਪਰ ਜਿਹੜੇ ਰਸੂਖਦਾਰ ਨੇ ਉਹ ਕਾਰਵਾਈ ਉਹਨਾਂ ਤੇ ਕਿਸ ਤਰੀਕੇ ਦੀ ਹੋ ਰਹੀ ਹੈ, ਇਹ ਸਾਡਾ ਕੈਮਰਾ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਿਹਾ।
ਹੁਣ ਸਾਈਡ ਤੇ ਹੋ ਜਾ ਮੇਰਾ ਵੀ, ਹੁਣ ਮਾੜਾ ਪਾਸੇ ਹੋ ਜਾ, ਬਹੁਤ ਟਾਈਮ ਮਿਲ ਗਿਆ ਤੁਹਾਨੂੰ।
ਸੋ ਖੁਦ ਜੇ ਗੱਲ ਕੀਤੀ ਜਾਵੇ ਤੇ ਜਿਹੜੇ ਅਫਸਰ ਨੇ ਨਾਲ ਹੁਣ ਕਹਿ ਰਹੇ ਪਾਸੇ ਹੋ ਜਾਓ, ਤੁਹਾਨੂੰ ਬਹੁਤ ਟਾਈਮ ਦੇ ਦਿੱਤਾ। ਇਹ ਤਾਂ ਖੁਦ ਮੂੰਹ ਹੀ ਦੱਸੀ ਜਾ ਰਿਹਾ ਸੀ ਟਾਈਮ ਦਿੱਤਾ। ਹੁਣ ਅੱਗੇ ਕੀ ਹੁੰਦਾ ਹੈ, ਕਿਸ ਤਰੀਕੇ ਨਾਲ ਤਸਵੀਰ ਜਿਹੜੀ ਹੈ ਕੈਮਰੇ 'ਚ ਹਰ ਤਰ੍ਹਾਂ ਦੀ ਕੈਦ ਹੋ ਰਹੀ ਹੈ ਵੀ ਕਿਸ ਤਰੀਕੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਆ ਲੈ ਕਿੱਥੋਂ ਯਾਰ, ਆ ਲੈ ਲੋਕ।
ਮੈਂ ਸਾਹਮਣੇ ਲੈ ਗਿਆ ਉਹ। ਇਹ ਨੇ ਸਾਡੇ ਨਗਰ ਨਿਗਮ ਦੇ ਜ਼ਿੰਮੇਦਾਰ ਕਰਤੱਵਯਨਿਸ਼ਠ ਅਫਸਰ ਤੇ ਸਟਾਫ, ਜਿਹੜੇ ਸਿੱਧੇ ਤੌਰ ਦੇ ਉੱਤੇ ਇਹ ਦਿਖਾ ਰਹੇ ਆ ਵੀ ਅਸੀਂ ਕਿੱਦਾਂ ਕਾਰਵਾਈ ਕਰ ਰਹੇ ਹਾਂ। ਔਰ ਦੱਸ ਦਈਏ ਕਿ ਤਸਵੀਰਾਂ ਨੇ ਜਿਹੜੀਆਂ ਲੁਧਿਆਣੇ ਦੇ ਗਲਾਡਾ ਮਾਰਕੀਟ ਦੇ ਵਿੱਚ ਸਿਵਲ ਹਸਪਤਾਲ ਦੇ ਸਾਹਮਣੇ, ਜਿੱਥੇ ਕਿ ਅਫਸਰਾਂ ਵੱਲੋਂ ਮਜਬੂਰੀ ਕਹੀ ਜਾ ਸਕਦੀ ਹੈ ਕਿ ਪਬਲਿਕ ਇਕੱਠੀ ਸੀ, ਲੋਕਾਂ ਦਾ ਸਮਾਨ ਚੱਕਿਆ, ਮਜਬੂਰੀ ਦੇ ਵਿੱਚ ਮਾੜਾ ਮੋਟਾ ਕੰਮ ਜ਼ਰੂਰ ਕਰਨਾ ਪੈ ਗਿਆ। ਪਰ ਜਿਸ ਤਰੀਕੇ ਨਾਲ ਕੈਮਰੇ 'ਚ ਇੰਸਪੈਕਟਰ ਖੁਦ ਕੈਦ ਹੋ ਰਿਹਾ ਕਿ ਬਹੁਤ ਟਾਈਮ ਦੇ ਦਿੱਤਾ, ਇਹ ਸਿੱਧੇ ਤੌਰ ਤੇ ਦੱਸਿਆ ਕਿਹਾ ਜਾ ਸਕਦਾ ਹੈ ਕਿ ਪਿਕ ਐਂਡ ਚੂਜ਼ ਦੇ ਜਿਹੜੇ ਦੋਸ਼ ਲੱਗਦੇ ਨੇ ਉਹਦੇ ਵਿੱਚ ਕਿਸੇ ਵੀ ਪਾਸੋਂ ਕੋਈ ਗਲਤ ਨਹੀਂ ਕਿਹਾ ਜਾਂਦਾ ਕਿ ਜਿਹੜੀ ਕਾਰਵਾਈ ਹੈ ਸਿਰਫ ਗਰੀਬਾਂ ਦੇ ਵਾਸਤੇ ਹੈ, ਜਿਨ੍ਹਾਂ ਨੇ ਸੜਕ ਤੇ ਬਹਿ ਕੇ ਰੋਟੀ ਕਮਾਉਣੀ ਹੈ, ਪਰਿਵਾਰ ਪਾਲਣੇ ਨੇ। ਬਟ ਜਿਹੜੇ ਰਸੂਖ ਹੈ ਜਿਨ੍ਹਾਂ ਕੋਲੇ, ਜਿਹੜੇ ਜਿਨ੍ਹਾਂ ਦੇ ਕੋਲੇ ਪੂਰਾ ਜਿਨ੍ਹਾਂ ਦੇ ਕੋਲੇ ਪਾਵਰ ਹੈ, ਉਹਨਾਂ ਦੇ ਵਾਸਤੇ ਬਕਾਇਦਾ ਟਾਈਮ ਹੈ ਦੇਣ ਲਈ। ਇਹ ਜਿਹੜੀਆਂ ਬਾਹਰ ਲੋਕੀ ਆ ਦੱਸ ਰਹੇ ਆ ਵੀ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਆ ਗੱਡੀਆਂ ਖੜਦੀਆਂ ਨੇ, ਬੱਸਾਂ ਖੜਦੀਆਂ ਨੇ, ਇੱਥੇ ਲੋਕੀ ਜਿਹੜੇ ਪਾਰਕਿੰਗ ਕਰਦੇ ਆ, ਉਹਨਾਂ ਦੇ ਵਾਸਤੇ ਕੀ ਕਾਰਵਾਈ ਹੋਏਗੀ?
ਕਿਹੜੀ ਅੱਜ ਤੁਹਾਨੂੰ ਪਤਾ ਕਰ ਰਹੇ ਵੀ ਆਪਾਂ ਪਤਾ ਕਰ ਰਹੇ
ਅੱਜ ਵੀ ਹੁਣ ਬੱਸ ਗੱਡੀਆਂ ਵਗੈਰਾ ਖੜੀਆਂ ਨੇ, ਇਹ ਤਾਂ ਨਗਰ ਨਿਗਮ ਦਾ ਕਹਿਣਾ ਕਿ ਇਹ ਪੁਲਿਸ ਦਾ ਕੰਮ ਹੈ ਵੀ ਪੁਲਿਸ ਨੇ, ਟ੍ਰੈਫਿਕ ਪੁਲਿਸ ਨੇ, ਥਾਣਾ ਪੁਲਿਸ ਨੇ ਦੇਖਣਾ ਇਹ।
ਨਹੀਂ ਸਾਨੂੰ ਕੋ ਟ੍ਰੈਫਿਕ ਪੁਲਿਸ ਦੇਖ ਲੈਂਦੇ ਆਪਾਂ ਕਿਹੜੀ ਗੱਡੀ ਕੋਲ ਖੜੀ ਹੋਈ, ਕੌਣ ਖੜੀ ਕਰਕੇ ਗਿਆ, ਦੇਖ ਲੈਂਦੇ ਆ ਦੇਖ।
ਅੱਛਾ ਜੀ, ਮੈਨੂੰ ਇੱਕ ਚੀਜ਼ ਦੱਸੋ, ਜਿਹੜੀ ਅੱਜ ਤੁਸੀਂ ਡਰਾਈਵ ਕੀਤੀ ਹੈ ਇਹ ਅੱਗੇ ਰਨਿੰਗ ਵਿੱਚ ਵੀ ਇੱਦਾਂ ਹੀ ਚੱਲਦੀ ਰਹੇਗੀ?
ਬਿਲਕੁਲ ਇਦਾਂ ਹੀ ਚੱਲਦੀ ਰਹੂਗੀ ਜੀ।
ਓਕੇ, ਮਤਲਬ ਤੁਹਾਡਾ ਮੇਨ ਮੋਟਿਵ ਕੀ ਸੀ ਇਹਦੇ ਵਿੱਚ ਹਸਪਤਾਲ ਦਾ?
ਕੋਈ ਹੈ ਸਾਡਾ ਮੇਨ ਸਾਡਾ ਮੇਨ ਮੋਟਿਵ ਹਸਪੀਟਲ ਦਾ ਮੇਨ ਮੋਟਿਵ ਹੈ ਸਾਡਾ ਵੀ ਹਸਪੀਟਲ 'ਚ ਐਂਬੂਲੈਂਸ ਨੂੰ ਕੋਈ ਪ੍ਰੋਬਲਮ ਨਾ ਆਵੇ ਰਸਤੇ ਦੇ ਵਿੱਚ।
ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਤੇ ਲੋਕਾਂ ਨੂੰ ਇਹ ਕਹੂੰਗਾ ਵੀ ਪ੍ਰੇਰਿਤ ਕਰੂੰਗਾ ਵੀ ਦੇਖੋ, ਐਂਬੂਲੈਂਸ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਸਕਦੀ, ਕਿਰਪਾ ਕਰਕੇ ਸਾਡਾ ਕੋਈ ਇਹ ਹੈ ਨਹੀਂਗਾ, ਤੁਸੀਂ ਆਪਦਾ ਵਪਾਰ ਕਰੋ, ਕੰਮ ਕਰੋ। ਮੈਨੂੰ ਐਂਬੂਲੈਂਸ ਵਾਸਤੇ ਰਸਤਾ ਕਲੀਅਰ ਚਾਹੀਦਾ। ਮੈਂ ਐਂਬੂਲੈਂਸ ਵਾਸਤੇ ਕੋਈ ਕਿਸੇ ਦਾ ਪਿਕ ਐਂਡ ਚੂਜ਼ ਨਹੀਂ ਹੋਣ ਦੇਣਾ, ਕੋਈ ਸਮਾਨ ਨਹੀਂ ਸਿਵਲ ਹਸਪੀਟਲ ਦੇ ਬਾਹਰ ਲੱਗਣ ਦੇਣਾ।
ਔਰ ਇੱਕ ਇੱਕ ਚੀਜ਼ ਜਿਹੜੀ ਹੈ ਫੀਲਡ ਗੰਜ ਦੇ ਵਿੱਚ ਅਕਸਰ ਇਹੀ ਦੋਸ਼ ਵੀ ਲੱਗਦੇ ਨੇ ਔਰ ਬੜੀ ਵਾਰੀ ਰੋਲੇ ਵੀ ਪੈ ਚੁੱਕੇ ਨੇ ਕਿ ਉੱਥੇ ਬਕਾਇਦਾ ਜਿਹੜੇ ਦੁਕਾਨਦਾਰ ਨੇ ਉਹ ਕਿਰਾਏ ਤੇ ਆਪਣੇ ਬਾਹਰ ਜਗ੍ਹਾ ਦਿੰਦੇ ਨੇ, ਰੇਹੜੀਆਂ ਖੜਵਾਉਂਦੇ ਨੇ, ਉਹਨਾਂ ਦੇ ਅੱਗੇ ਆ ਕੇ ਲੋਕਾਂ ਦੇ ਸਕੂਟਰ ਬਾਈਕ ਲੱਗਦੇ ਨੇ, ਤਾਂ ਪੂਰਾ ਦਿਨ ਤੋਂ ਜਾਮ ਰਹਿੰਦਾ।
ਦੇਖੋ ਦੇਖੋ ਪਤਾ ਕੀ ਗੱਲ ਆ, ਫੀਲਡਾਂ 'ਚ ਇਹ 'ਚ ਕੋਈ ਦੋ ਰਾਏ ਨਹੀਂ, ਤੁਹਾਡੇ ਵਾਸਤੇ ਦ- ਲੱਗਦੇ ਆ ਫੀਲਡ ਚ, ਮੈਂ ਸ਼ਨੀਵਾਰ ਵੀ ਡਰਾਈਵ ਕੀਤੀ ਹੈ।
ਜੀ ਜੀ ਜੀ
ਦੇਖੋ, ਇਹ ਜਦ ਤੱਕ ਦੁਕਾਨਦਾਰ ਆਪਦਾ ਪਰਸਨਲ ਇੰਟਰਸਟ ਨਹੀਂ ਨਾ ਛੱਡੂਗਾ, ਉਦੋਂ ਤੱਕ ਅਸੀਂ ਤਾਂ ਡਰਾਈਵ ਕਰਦੇ ਹੀ ਰਹਿਣਾ ਵਾ।
ਜੀ
ਅਸੀਂ ਡਰਾਈਵ ਕੋਈ ਵਿੱਚ ਬੰਦ ਨਹੀਂ ਕਰਨੀ।
ਠੀਕ ਹੈ।
ਕੀ ਪਤਾ ਹੁੰਦੇ ਜਾਂਦੇ ਹੋਏ ਫਿਰ ਮੈਂ ਉੱਥੇ ਡਰਾਈਵ ਕਰਕੇ ਜਾਵਾਂ।
ਤੇ ਇਹਦੇ ਇਹਦੇ ਵਿੱਚ ਹੁਣ ਜਿੱਦਾਂ ਤੁਸੀਂ ਅੱਜ ਸਮਾਨ ਚੱਕਿਆ ਆ, ਅੱਗੇ ਕੀ ਪ੍ਰੋਸੈਸ ਹੈ? ਲੋਕਾਂ ਨੂੰ ਆਖਰ ਕਿਉਂ ਸਮਝ ਨਹੀਂ ਆਉਂਦੀ? ਕੀ ਕੋਈ ਡਰ ਨਹੀਂ ਹੈ ਕਾਰਪੋਰੇਸ਼ਨ ਦਾ?
ਨਹੀਂ, ਦੇਖੋ, ਐਕਚੁਅਲ ਪਤਾ ਕਿ ਡਰ ਦੀ ਨਹੀਂ ਗੱਲ ਤੇ ਇਹ ਲੋਕਾਂ ਨੂੰ, ਜਿਹੜੇ ਆਪਣੇ ਵੀ ਲੋਕੀ ਹੈ ਨਾ, ਉਹਨਾਂ ਨੂੰ ਵੀ ਥੋੜਾ ਜਿਹਾ ਇੱਕ ਕਹਿਣਾ ਪਊਗਾ ਵੀ ਇੱਥੇ ਅਸੀਂ ਨਹੀਂ ਲੱਗਣ ਦੇਵਾਂਗੇ।
ਨਹੀਂ, ਜਿੱਦਾਂ ਤੁਸੀਂ ਬਾਰ-ਬਾਰ ਡਰਾਈਵ ਚਲਾਉਂਦੇ ਹੋ, ਸਮਾਨ ਚੱਕਦੇ ਹੋ, ਫਿਰ ਉਹ ਲੈ ਆਉਂਦੇ ਆ, ਫਿਰ ਲਗਾ ਦਿੰਦੇ ਆ, ਉਹਦਾ ਕੋਈ ਪੱਕਾ ਰਸਤਾ ਨਹੀਂਗਾ?
ਬਿਲਕੁਲ ਬਿਲਕੁਲ। ਨਹੀਂ, ਦੇਖੋ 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 ਪਤਾ ਕੀ ਗੱਲ ਆ, ਜੇ ਮੇਰੇ ਕੋਲ ਅਗਲਾ ਜੁਰਮਾਨਾ ਪੇ ਕਰ ਦੂਗਾ, ਮੇਰੇ ਕੋਲ ਕੋਈ ਇਖਤਿਆਰ ਨਹੀਂ ਵੀ ਮੈਂ ਉਹਨੂੰ ਸਮਾਨ ਨਾ ਦੇਵਾਂ।
ਅੱਛਾ, ਤੇ ਮਤਲਬ ਫਿਰ ਜਿੰਨੀ ਵਾਰੀ ਮਰਜ਼ੀ ਲਗਾਈ ਜਾਣ, ਕੋਈ ਹੋਰ ਕਾਨੂੰਨੀ ਪ੍ਰਾਵਧਾਨ ਨਹੀਂ ਇਹ 'ਚ?
ਨਹੀਂ ਨਹੀਂ ਨਹੀਂ, ਉਹਦਾ ਤੇ ਨਹੀਂ ਕਾਨੂੰਨੀ ਇਹ ਤੇ ਫਿਰ ਅਸੀਂ ਇੱਕ ਕੋਰਟ ਦੇ ਵਿੱਚ ਇਹਦੇ ਚਲਾਨ ਪਾਉਂਦੇ ਹਾਂ। ਹੁਣ ਅਸੀਂ ਇਹ ਤੋਂ ਬਾਅਦ ਚ ਇਹਨਾਂ ਦੇ ਕੋਰਟ ਦੇ ਵਿੱਚ ਚਲਾਨ ਪਾਵਾਂਗੇ।
ਓਕੇ, ਤੇ ਮਤਲਬ ਸੋ ਇਹ ਨੇ ਜਿਹੜੇ ਇੰਸਪੈਕਟਰ ਵਿਪਨ ਹਾਂਡਾ, ਨਗਰ ਨਿਗਮ ਜਿਹੜੇ ਤਹਿਬਜ਼ਾਰੀ ਟੀਮ ਦੇ ਵੱਲੋਂ ਆਏ ਆ, ਜਿਨ੍ਹਾਂ ਨੇ ਇੱਥੇ ਬਕਾਇਦਾ ਲੁਧਿਆਣੇ ਦੇ ਸਿਵਲ ਹਸਪਤਾਲ ਦੇ ਬਾਹਰ ਕਾਰਵਾਈ ਕੀਤੀ ਹੈ। ਪਰ ਇੱਥੇ ਇੱਕ ਸਭ ਤੋਂ ਵੱਡੀ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਆਖਰ ਕਈ ਜੋ ਮਰਜ਼ੀ ਜਾਣ ਅਫਸਰ, ਪਰ ਤਸਵੀਰਾਂ ਜਿਹੜੀਆਂ ਨੇ ਖੁਦ ਮੂੰਹੋਂ ਬੋਲ ਰਹੀਆਂ ਨੇ ਕਿ ਗਰੀਬਾਂ ਨਾਲ ਕਾਰਵਾਈ ਕਿੱਦਾਂ ਹੋਈ ਹੈ ਤੇ ਰਸੂਖਦਾਰ ਨਾਲ ਕਿੱਦਾਂ ਹੋਈ ਹੈ, ਕਿਉਂਕਿ ਖੁਦ ਇੰਸਪੈਕਟਰ ਜਿਹੜੇ ਆ ਕੈਮਰੇ 'ਚ ਬਕਾਇਦਾ ਰਿਕਾਰਡ ਵੀ ਹੋ ਗਏ, ਇੰਨੀ ਗੱਲ ਆਖਦੇ ਕਿ ਚਲੋ ਹੁਣ ਤੁਹਾਨੂੰ ਬਹੁਤ ਟਾਈਮ ਦੇ ਦਿੱਤਾ ਉਹ, ਕਿਉਂਕਿ ਇੱਕ ਰਸੂਖਦਾਰ ਇੱਕ ਜਿਹੜੀ ਥਾਂ ਦੇ ਉੱਤੇ, ਇੱਕ ਫੁੱਟਪਾਥ ਦੇ ਉੱਤੇ ਘੱਟੋ ਘੱਟ ਸੱਤ ਤੋਂ ਅੱਠ ਪਰਿਵਾਰ ਜਿਹੜੇ ਸੀ ਬੈਠ ਕੇ ਕੰਮ ਕਰ ਰਹੇ ਸੀ, ਰੋਟੀ ਕਮਾ ਰਹੇ ਸੀ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਸਹੀ ਨੇ, ਕਿਉਂਕਿ ਅਤੀਕਰਮਣ ਉਹਨਾਂ ਨੇ ਵੀ ਕੀਤਾ, ਪਰ ਦੂਜੇ ਪਾਸੇ ਇੱਕੋ ਬੰਦੇ ਨੇ ਪੂਰੇ ਦਾ ਪੂਰਾ ਫੁੱਟਪਾਥ ਮਲੱਕ ਲਿਆ, ਬਾਹਰ ਟੇਬਲ ਕੁਰਸੀਆਂ ਲਾ ਕੇ ਉੱਥੇ ਬਕਾਇਦਾ ਉਹਨੇ ਆਪਣਾ ਕਸਟਮਰ ਵੀ ਬਿਠਾਉਂਦਾ ਆ, ਬਾਹਰ ਉਹਨਾਂ ਦੇ ਖਾਣ ਪੀਣ ਦੇ ਹਰ ਚੀਜ਼ ਦੇ ਸਟਾਲ ਵੀ ਲੱਗੇ ਨੇ। ਉਹਨਾਂ ਦੇ ਕੋਲੋਂ ਚਾਰ ਕੁਰਸੀਆਂ ਤੇ ਇੱਕ ਟੇਬਲ ਚੱਕਣ ਤੋਂ ਬਾਅਦ ਇੰਸਪੈਕਟਰ ਤੇ ਉਹਨਾਂ ਦੀ ਟੀਮ ਜਿਹੜੀ ਹੈ ਦੂਜੇ ਪਾਸੇ ਤੁਰ ਗਈ, ਕਿਉਂਕਿ ਉਹਨਾਂ ਨੂੰ ਟਾਈਮ ਦੇਣ ਲਈ। ਇਹ ਸਿੱਧੇ ਤੌਰ ਦੇ ਉੱਤੇ ਅਸੀਂ ਨਹੀਂ ਕਹਿ ਰਹੇ, ਇਹ ਤਸਵੀਰਾਂ ਆਪਣੇ ਮੂੰਹੋਂ ਦੱਸ ਰਹੀਆਂ ਨੇ ਕਿ ਜਿਹੜੇ ਦੋਸ਼ ਲੱਗਦੇ ਨੇ ਪਿਕ ਐਂਡ ਚੂਜ਼ ਦੇ, ਉਹ ਆਖਰ ਕਿਤੇ ਨਾ ਕਿਤੇ ਬਿਲਕੁਲ ਸਹੀ ਤਰੀਕੇ ਨਾਲ ਇਹ ਦੋਸ਼ ਲੱਗਦੇ ਨੇ। ਹੁਣ ਜਿਸ ਤਰੀਕੇ ਨਾਲ ਇੰਸਪੈਕਟਰ ਵਿਪਨ ਹਾਂਡਾ, ਉਹਨਾਂ ਦਾ ਕਹਿਣਾ ਹੈ ਕਿ ਡਰਾਈਵ ਅੱਗੇ ਵੀ ਚੱਲਦੀ ਰਹੇਗੀ, ਔਰ ਇਸ ਦੇ ਨਾਲ ਹੀ ਉਹ ਆਪਾਂ ਨੂੰ ਇਹ ਵੀ ਦੱਸ ਗਏ ਨੇ ਇਸ ਚੀਜ਼ ਦੇ ਵਿੱਚ ਕਿ ਹੋਰ ਮੇਰੇ ਕੋਲੇ ਕੋਈ ਰਸਤਾ ਨਹੀਂ, ਮੈਂ ਚਲਾਨ ਕਰ ਸਕਦਾ, ਜਿਹੜਾ ਮਰਜ਼ੀ ਜੋ ਮਰਜ਼ੀ ਲਗਾਈ ਜਾਏ, ਸਿਰਫ ਅਸੀਂ ਕੋਰਟ ਜਾ ਸਕਦੇ ਹਾਂ। ਹੁਣ ਇਸ ਮਾਮਲੇ ਦੇ ਵਿੱਚ ਜੋ ਅੱਜ ਕਾਰਵਾਈ ਹੋਈ ਹੈ, ਇਸ ਤੋਂ ਬਾਅਦ ਅੱਗੇ ਕੀ ਡਰਾਈਵ ਚੱਲਦੀ ਹੈ, ਕੀ ਕਾਰਵਾਈ ਹੁੰਦੀ ਹੈ ਜਾਂ ਫਿਰ ਹਾਲਾਤ ਉਹੀ ਹੋ ਜਾਂਦੇ ਨੇ, ਇਸ ਦੇ ਬਾਰੇ ਤਾਂ ਅਸੀਂ ਫਿਲਹਾਲ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਨਗਰ ਨਿਗਮ ਦੀ ਟੀਮ ਸੀ ਉਹ ਇੱਥੇ ਆਪਣੀ ਕਾਰਵਾਈ ਕਰਕੇ ਹੁਣ ਨਿਕਲ ਗਈ ਹੈ। ਸੋ ਇਸ ਮਾਮਲੇ ਵਿੱਚ ਸਭ ਤੋਂ ਵੱਡੀ ਹੁਣ ਜ਼ਰੂਰਤ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਜੇ ਗੱਲ ਕੀਤੀ ਜਾਵੇ ਲੁਧਿਆਣੇ ਦਾ ਇਲਾਕਾ ਫੀਲਡਗੰਜ, ਕਿਉਂਕਿ ਉੱਥੋਂ ਹੀ ਜਿਹੜਾ ਰਸਤਾ ਹੈ ਉੱਥੋਂ ਸਿਵਲ ਹਸਪਤਾਲ ਨੂੰ ਜਾਂਦਾ, ਉੱਥੋਂ ਹੀ ਜਿਹੜਾ ਰਸਤਾ ਹੈ ਸੀਐਮਸੀ ਨੂੰ ਜਾਂਦਾ, ਉੱਥੋਂ ਹੀ ਕਈ ਵੱਡੇ ਸਕੂਲਾਂ ਨੂੰ ਰਸਤਾ ਜਾਂਦਾ, ਪਰ ਉੱਥੇ ਅਕਸਰ ਦੇਖਣ ਨੂੰ ਇਹੀ ਆਉਂਦਾ ਕਿ ਇੱਕ ਵਾਰੀ ਜਿਹੜਾ ਜਾਮ 'ਚ ਫਸ ਗਿਆ, ਇੱਕ ਇੱਕ ਘੰਟਾ, ਪੌਣਾ ਪੌਣਾ ਘੰਟਾ ਉੱਥੇ ਜਾਮ ਲੱਗਿਆ ਰਹਿੰਦਾ। ਸੋ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਨਗਰ ਨਿਗਮ ਨੂੰ ਮਿਲ ਕੇ ਚਾਹੀਦਾ ਕਿ ਇਸ ਰਸਤਾ, ਇਸ ਚੀਜ਼ ਦਾ ਕੋਈ ਨਾ ਕੋਈ ਐਸਾ ਹੱਲ ਲੱਭਿਆ ਜਾਵੇ ਜਿਹਦੇ ਨਾਲ ਲੋਕੀ ਵੀ ਖੱਜਲ ਖਰਾਬ ਨਾ ਹੋਣ ਤੇ ਜਿਹੜੀ ਹੈ ਐਨਕਰੋਚਮੈਂਟ, ਅਤੀਕ੍ਰਮਣ ਵੀ ਜਿਹੜਾ ਖਤਮ ਕੀਤਾ ਜਾ ਸਕੇ। ਕੈਮਰਾਮੈਨ ਦਿਲਪ੍ਰੀਤ ਦੇ ਨਾਲ ਵਿਨੇ ਦੂਆ, PTC News, ਲੁਧਿਆਣਾ।